ਸਤਿ ਸ਼੍ਰੀ ਅਕਾਲ ਜੀ, Hemen Talk Show ਦੇਖ ਰਹੇ ਹੋ, ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿੱਥੇ ਕਿ ਆਪਣੇ ਕਿਸਾਨ ਹੱਕਾਂ ਦੇ ਲਈ ਬਾਰਡਰਾਂ ਦੇ ਉੱਤੇ ਬੈਠੇ ਨੇ, ਕਾਫੀ ਕਿਸਾਨ ਸਾਡੇ ਸ਼ਹੀਦ ਵੀ ਹੋ ਗਏ ਨੇ। ਉਸੇ ਸੰਘਰਸ਼ ਦੇ ਵਿੱਚ ਯੋਗਦਾਨ ਪਾਉਣ ਲਈ ਸਾਡੇ ਨਾਲ ਇੱਕ ਨੌਜਵਾਨ ਹੈ ਦਿਲਪ੍ਰੀਤ ਸਿੰਘ, ਜੋ ਕਿ ਪਿੰਡ ਇਕਲਾਹਾ ਤੋਂ ਨੇ, ਮੇਰੇ ਨਾਲ ਬੈਠੇ ਨੇ, ਉਹਨਾਂ ਦਾ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਮੈਂ ਵਧੀਆ, ਤੁਸੀਂ ਦੱਸੋ ਠੀਕ ਹੋ?
ਬਹੁਤ ਵਧੀਆ।
ਹਾਂਜੀ।
ਅੱਛਾ ਵੀਰੇ, ਸੰਘਰਸ਼ 'ਚ ਜੋ ਯੋਗਦਾਨ ਪਾਉਣ ਜਾ ਰਹੇ ਹੋ ਆਪਣਾ, ਹਨਾ?
ਹਾਂਜੀ।
ਤੇ ਜੇ ਮੈਂ ਦੱਸ ਦਵਾਂ ਤਾਂ ਇਹ ਦੌੜ ਜਿਹੜੀ ਹੈ ਇੱਕੋ ਲਾਹੇ ਤੋਂ ਲੈ ਕੇ ਦਿੱਲੀ ਤੱਕ ਜਿਹੜੀ ਇਹ ਦੌੜ ਹੈ ਵੀਰ ਭੱਜਣ ਜਾ ਰਿਹਾ। ਬਾਕੀ ਵਿਸ਼ੇਸ਼ ਜਾਣਕਾਰੀ ਸਾਨੂੰ ਵੀਰ ਦੇਣਗੇ। ਅੱਛਾ ਵੀਰੇ, ਕਿੰਨੇ ਕਿਲੋਮੀਟਰ ਦੀ ਦੌੜ ਹੈ?
ਇਹ ਟੋਟਲ ਜਿਹੜੀ ਦੌੜ ਆ ਤਿੰਨ ਸੌ ਦੋ ਕਿਲੋਮੀਟਰ ਦੀ ਆ, ਜਿਹੜੀ ਕਿ ਇਕਲਾਹੇ ਤੋਂ ਲੈ ਕੇ ਦਿੱਲੀ ਦੀ ਪਾਰਲੀਮੈਂਟ ਤੱਕ ਇਹਦਾ ਡਿਸਟੈਂਸ ਆ ਜਿਹੜਾ ਉਹ ਤਿੰਨ ਸੌ ਦੋ ਕਿਲੋਮੀਟਰ ਬਣਦਾ ਆ।
ਅੱਛਾ। ਹੂੰ ਤਿੰਨ ਸੌ ਦੋ ਕਿਲੋਮੀਟਰ।
ਹਾਂਜੀ।
ਪਹਿਲਾਂ ਵੀ ਕੋਈ ਅਜਿਹੀ ਦੌੜ ਤੁਸੀਂ ਮੈਰਾਥਨ ਵਗੈਰਾ ਭੱਜੇ ਹੋ ਐਵੇਂ?
ਨਹੀਂ, ਮੈਂ ਮੈਰਾਥਨ ਤਾਂ ਹਾਂ ਬਿਆਲੀ ਕਿਲੋਮੀਟਰ ਭੱਜਿਆ ਪਹਿਲਾਂ, ਮਤਲਬ ਕਿ ਹੁੰਦੀ ਤਾਂ ਹੁਣ ਤੱਕ ਬਿਆਲੀ ਕਿਲੋਮੀਟਰ ਤੋਂ ਉੱਤੇ ਤਾਂ ਕੁਛ ਮੈਰਾਥਨ ਬਣੀ ਨਹੀਂ ਗੀ।
ਅੱਛਾ। ਹਾਂ।
ਇਹ ਤਾਂ ਸਿਰਫ ਇੱਕ ਕਿਸਾਨਾਂ ਦੇ ਹੱਕੀ ਮੰਗਾਂ ਦੇ ਲਈ ਮੈਂ ਇੱਕ ਜਿਹੜੇ ਕਿਸਾਨ ਬੈਠੇ ਸੀਗੇ ਕਈ ਸਾਲਾਂ ਤੋਂ ਪ੍ਰੋਟੈਸਟ ਕਰ ਰਹੇ ਨੇ, ਅਤੇ ਮੈਨੂੰ ਆਪ ਨੂੰ ਲੱਗਿਆ ਕਿ ਮੈਂ ਇਹਨਾਂ ਦੇ ਵਿੱਚ ਜਾ ਕੇ ਆਪਣਾ ਕੋਈ ਯੋਗਦਾਨ ਪਾਵਾਂ।
ਹਾਂ ਹੂੰ ਅੱਛਾ, ਇਹ ਯੋਗਦਾਨ ਤੁਸੀਂ ਆਪਣੇ ਵੱਲੋਂ ਪਾ ਰਹੇ ਹੋ ਜਾਂ ਕੋਈ ਜਥੇਬੰਦੀ ਵੱਲੋਂ ਪਾ ਰਹੇ ਹੋ?
ਨਹੀਂ ਨਹੀਂ, ਇਹ ਮੈਂ ਆਪਣੇ ਵੱਲੋਂ ਪਾ ਰਿਹਾ, ਕੋਈ ਜਥੇਬੰਦੀ ਵੱਲੋਂ ਨਹੀਂ ਪਾ ਰਿਹਾ।
ਅੱਛਾ, ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਹੈਗੀ ਆ ਪੱਚੀ ਸਾਲ।
ਪੱਚੀ ਸਾਲ।
ਹਾਂਜੀ।
ਅੱਛਾ, ਦਿਮਾਗ 'ਚ ਕਿਵੇਂ ਆਇਆ ਵੀ ਇੰਨਾ ਡਿਸਟੈਂਸ ਜਿਹੜਾ ਤਿੰਨ ਸੌ ਦੋ ਕਿਲੋਮੀਟਰ ਭੱਜ ਕੇ ਜਾਣਾ ਆ?
ਉਹੀ ਕਹਿ ਰਿਹਾ, ਮੇਰੇ ਅੰਦਰ ਇੱਕ ਜਜ਼ਬਾ ਜਿਹਾ ਉੱਠਿਆ ਕਿ ਜਿਹੜੇ ਕਿਸਾਨ ਨੇ ਜਿਵੇਂ ਨਾ ਡੱਲੇਵਾਲ ਜੀ ਬੈਠੇ ਨੇ ਹੁਣ, ਉਹ ਮਰਨ ਵਰਤ 'ਤੇ ਬੈਠੇ ਨੇ, ਅਤੇ ਮੈਂ ਵੀ ਸੋਚਿਆ ਕਿ ਇੱਦਾਂ ਦੀ ਕੋਈ ਮੁਹਿੰਮ ਚਲਾਈ ਜਾਵੇ ਵੀ ਜਿਹੜੀ ਲੋਕਾਂ ਨੂੰ ਜਾਗਰੂਕ ਕਰ ਸਕੇ, ਵੀ ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲਣ, ਕਿਉਂਕਿ ਇੱਕ ਬੰਦੇ ਨਾਲ ਪ੍ਰੋਟੈਸਟ ਕਰਨ ਨਾਲ ਕਦੇ ਵੀ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ।
ਹੂੰ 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 ਬਿਲਕੁਲ।
ਹਰ ਬੰਦੇ ਨੂੰ ਆਪਣੇ ਘਰੋਂ ਬਾਹਰ ਨਿਕਲਣਾ ਪੈਣਾ।
ਹੂੰ
ਜੇ ਅੱਜ ਮੈਂ ਨਿਕਲਿਆ ਤਾਂ ਮੈਨੂੰ ਦੇਖ ਕੇ ਕੋਈ ਗੱਲ ਨਹੀਂ ਕਿ ਉਹ ਹੋਰ ਨਿਕਲੂਗਾ।
ਅੱਛਾ, ਤਿੰਨ ਸੌ ਦੋ ਕਿਲੋਮੀਟਰ ਜੇ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਆ, ਹਨਾ? ਆਪਾਂ ਕਾਰ 'ਚ ਜੇ ਦਿੱਲੀ ਦੇ ਵਿੱਚ ਸਫ਼ਰ ਕਰਨਾ ਹੋਵੇ ਤਾਂ ਆਪਣੀ ਬੱਸ ਹੋ ਜਾਂਦੀ ਹੈ, ਤਿੰਨ ਚਾਰ ਸਟਾਪ ਤਾਂ ਆਪਾਂ ਲਾ ਲੈਂਦੇ ਵੀ ਕਦੇ ਫਰੈਸ਼ ਹੋਣਾ, ਕਦੇ ਚਾਹ ਪਾਣੀ ਪੀਣਾ। ਅੱਛਾ, ਫਿਰ ਤੁਸੀਂ ਕੁਝ ਸੋਚਿਆ ਵੀ ਕਿੰਨੇ ਕੁ ਟਾਈਮ ਦੀ ਬ੍ਰੇਕ ਲੈਣੀ ਹੈ ਵਿੱਚ ਜਾਂ ਕਿਵੇਂ ਕਰਨਾ, ਕਿੰਨੇ ਦਿਨਾਂ ਦੇ ਵਿੱਚ ਕੰਪਲੀਟ ਕਰਨਾ, ਕੋਈ ਐਦਾਂ ਦੀ ਮੁਹਿੰਮ ਵੀ ਹੈ?
ਨਹੀਂ, ਇਹ ਮੈਂ ਨਾ ਕੰਟੀਨਿਊ ਰਨ ਕਰੂੰਗਾ, ਲਗਾਤਾਰ ਭੱਜਦਾ ਰਹੂੰਗਾ, ਵਿੱਚ ਕੋਈ ਸਟੋਪ ਨਹੀਂ ਹੈਗਾ, ਨਾ ਤਾਂ ਕੁਝ ਖਾਣਾ, ਸਿਰਫ ਇੱਕ ਲਿਕੁਇਡ ਦੇ ਜ਼ਰੀਏ ਜਾਵਾਂਗਾ।
ਹੂੰ ਹੂੰ ਅੱਛਾ।
ਹਾਂਜੀ ਹਾਂਜੀ। ਅਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਾ ਗੱਡੀ ਦੇ ਵਿੱਚ ਬੰਦਾ ਜਾਂਦਾ ਸਫ਼ਰ ਕਰਦਾ ਥੱਕ ਜਾਂਦਾ ਆ, ਹੁਣ ਜਿਹੜੇ ਰੈਗੂਲਰ ਜਾ ਰਹੇ ਨੇ ਦਿੱਲੀ ਤੱਕ, ਜਿਹੜੇ ਗੱਡੀਆਂ ਲੈ ਕੇ ਰੋਜ਼ ਸਵਾਰੀਆਂ ਲੈ ਕੇ ਜਾ ਰਹੇ ਨੇ, ਉਹ ਤਾਂ ਨਹੀਂ ਥੱਕਦੇ।
ਹੂੰ ਹੂੰ ਹੂੰ
ਇਸ ਕਰਕੇ ਮੈਂ ਵੀ ਕੰਟੀਨਿਊ ਪ੍ਰੈਕਟਿਸ ਕਰਦਾ, ਪਹਿਲਾਂ ਕਈ ਕਾਫੀ ਕਾਫੀ ਮਹੀਨਿਆਂ ਤੋਂ ਪ੍ਰੈਕਟਿਸ ਕਰਦਾ ਆ ਰਿਹਾ ਦੀ, ਇਸ ਕਰਕੇ ਮੈਨੂੰ ਇਹ ਸਫ਼ਰ ਜ਼ਿਆਦਾ ਮੁਸ਼ਕਿਲ ਨਹੀਂ ਲੱਗ ਰਿਹਾ।
ਹੂੰ ਕਿੰਨੇ ਕਿੰਨੇ ਮਹੀਨੇ ਹੋ ਗਏ ਫਿਰ ਇਸ ਇਸ ਰਨ ਲਈ ਤੁਸੀਂ ਜਿਹੜਾ ਸਫ਼ਰ ਕਰ ਰਹੇ ਹੋ?
ਮੈਨੂੰ ਤਿੰਨ ਮਹੀਨੇ ਹੋ ਗਏ ਇਹਨੂੰ ਪ੍ਰੈਕਟਿਸ ਕਰਦੇ ਨੂੰ।
ਅੱਛਾ।
ਹਾਂਜੀ। ਅਤੇ ਮੇਰੀ ਰੋਜ਼ ਦਾ ਵਰਕਆਊਟ ਸੱਤਰ ਅੱਸੀ ਕਿਲੋਮੀਟਰ ਰੋਜ਼ ਦਾ ਵਰਕਆਊਟ ਹੋ ਜਾਂਦਾ ਹੈ।
ਅੱਛਾ, ਰਨਿੰਗ ਕਰਦੇ ਹੋ ਡੇਲੀ ਦੀ?
ਹਾਂਜੀ ਹਾਂਜੀ। ਉਸ ਤੋਂ ਬਾਅਦ ਰਨਿੰਗ ਕਰਕੇ ਵਰਕਆਊਟ ਕਰਕੇ ਵੀ ਮੈਂ ਮਤਲਬ ਕਿ ਜੋਬ ਵੀ ਕਰਦਾ।
ਅੱਛਾ।
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮੈਂ ਜੋਬ 'ਤੇ ਜਾਂਦਾ, ਫਿਰ ਮੈਂ ਸ਼ਾਮ ਨੂੰ ਫਿਰ ਵਰਕਆਊਟ ਕਰਦਾ, ਮੋਰਨਿੰਗ ਫਿਰ ਕਰਦਾ, ਕੰਟੀਨਿਊ ਸ਼ਡਿਊਲ ਤਿੰਨ ਮਹੀਨਿਆਂ ਤੋਂ ਚੱਲਦਾ ਆ ਰਿਹਾ।
ਅੱਛਾ, ਫਿਰ ਤੁਸੀਂ ਜਾ ਕਿੱਦਣ ਰਹੇ ਹੋ?
ਮੈਂ ਅੱਠ ਫਰਵਰੀ ਕੱਲ੍ਹ ਨੂੰ।
ਕੱਲ੍ਹ ਨੂੰ ਜਾ ਰਹੇ ਹੋ।
ਹਾਂਜੀ।
ਤੇ ਸਵੇਰੇ ਕਿੰਨੇ ਵਜੇ ਸ਼ੁਰੂ ਕਰਨੀ ਹੈ ਦੌੜ?
ਮੈਂ ਮੋਰਨਿੰਗ ਗਿਆਰਾਂ ਵਜੇ ਸ਼ੁਰੂ ਕਰੂੰਗਾ।
ਅੱਛਾ, ਇੱਕ ਸੋਚਿਆ ਤਾਂ ਹੋਊਗਾ ਨਾ ਵੀ ਕੁਝ ਤਕਰੀਬਨ ਐਸਟੀਮੇਟ ਲਾਇਆ ਹੋਊਗਾ ਵੀ ਇੰਨੇ ਘੰਟਿਆਂ ਦੇ ਵਿੱਚ ਤੁਸੀਂ ਦੌੜ ਖਤਮ ਕਰ ਦੋਗੇ?
ਅਪਰੋਕਸੀਮੇਟਲੀ ਟਾਈਮ ਇਹਦਾ ਲੱਗ ਜੂਗਾ ਪੰਜਾਹ ਘੰਟੇ ਤਾਂ ਲੱਗ ਹੀ ਜਾਣਗੇ।
ਪੰਜਾਹ ਘੰਟੇ।
ਹਾਂਜੀ, ਚਾਲੀ ਤੋਂ ਪੰਜਾਹ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਂਗੇ। ਮਤਲਬ ਕਿ ਜੇ ਅਸੀਂ ਗਿਆਰਾਂ ਅੱਠ ਤਰੀਕ ਨੂੰ ਤੁਰਦੇ ਹਾਂ ਤਾਂ ਆਪਾਂ ਦਸ ਤਰੀਕ ਨੂੰ ਪਹੁੰਚ ਜਾਂਗੇ। ਜਾਂ ਜੇ ਤਾਂ ਪਾਰਲੀ ਆਪਾਂ ਤਾਂ ਦੇਖਣਾ ਪਾਰਲੀਮੈਂਟ ਦੇ ਵਿੱਚ ਕਿਸ ਹਿਸਾਬ ਨਾਲ ਜਾਣਾ ਪੈਣਾ।
ਅੱਛਾ, ਤੁਹਾਡਾ ਰੂਟ ਕੀ ਹੋਊਗਾ?
ਰੂਟ ਇੱਕ ਲਾਹੇ ਤੋਂ ਲੈ ਕੇ ਦਿੱਲੀ ਦੀ ਪਾਰਲੀਮੈਂਟ ਤੱਕ, ਜਿਵੇਂ ਇੱਕ ਲਾਹਾ, ਇੱਕ ਲਾਹੇ ਤੋਂ ਖੰਨੇ, ਫਿਰ ਸਰਹੰਦ ਹੋ ਗਿਆ, ਅੰਬਾਲੇ ਦੇ ਵਿੱਚ ਦੀ ਹੁੰਦੇ ਹੋਏ, ਪਾਣੀਪਤ ਹੁੰਦੇ ਹੋਏ ਉੱਥੇ ਜਾਵਾਂਗੇ ਪਾਰਲੀਮੈਂਟ ਤੱਕ।
ਹੂੰ। ਅੱਛਾ, ਸੋਸ਼ਲ ਮੀਡੀਆ ਤੇ ਤੁਸੀਂ ਕਾਫੀ ਵੀਡੀਓਜ਼ ਪਾ ਰਹੇ ਹੋ ਆਪਣੀਆਂ ਇਹਨਾਂ ਨੂੰ ਲੈ ਕੇ, ਤੇ ਕਾਫੀ ਕਲਾਕਾਰਾਂ ਨੇ ਤੁਹਾਨੂੰ ਸਮਰਥਨ ਦਿੱਤਾ, ਜਿਵੇਂ ਕਿ ਗੁਲਾਬ ਸਿੱਧੂ, ਕਬੀਰ ਝਿੰਜਰ, ਕਾਫੀ ਜਾਣਿਆਂ ਨੇ ਤੁਹਾਡੀ ਵੀਡੀਓਜ਼ ਪਾਈਆਂ ਨੇ।
ਹਾਂਜੀ ਹਾਂਜੀ ਹਾਂਜੀ, ਗੁਲਾਬ ਸਿੱਧੂ ਵੀ। ਹਾਂਜੀ ਹਾਂਜੀ।
ਅੱਛਾ, ਕੋਈ ਜਥੇਬੰਦੀ ਵੱਲੋਂ ਤੁਹਾਨੂੰ ਫੋਨ ਆਇਆ?
ਨਹੀਂ, ਜਥੇਬੰਦੀ ਵੱਲੋਂ ਕੋਈ ਫੋਨ ਨਹੀਂ ਆਇਆ ਹੈਗਾ।
ਹੂੰ।
ਅਤੇ ਇੱਕ ਪੋਲੀਟੀਸ਼ਨ ਦੇ ਵਿੱਚ ਰਾਜਾ ਵੜਿੰਗ ਜੀ ਨੇ, ਉਹ ਸਾਨੂੰ ਕਹਿ ਰਹੇ ਸੀਗੇ ਕਿ ਅਸੀਂ ਕੱਲ੍ਹ ਨੂੰ ਅੱਠ ਤਰੀਕ ਨੂੰ ਤੁਹਾਡੇ ਕੋਲ ਆਵਾਂਗੇ ਸਮਰਥਨ ਦੇਣ।
ਹੂੰ। ਹੂੰ। ਅੱਛਾ।
ਹਾਂਜੀ।
ਅੱਛਾ, ਵੈਸੇ ਤਾਂ ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਵੀ ਚਲੋ ਹੌਸਲਾ। ਅੱਛਾ, ਕਿਹਨੇ ਕਿਹਨੇ ਹੌਸਲਾ ਦਿੱਤਾ ਇਸ ਚੀਜ਼ ਨੂੰ ਅੱਗੇ ਵੀ ਤੂੰ ਜਾ, ਤੂੰ ਕਰ ਸਕਦਾ ਹੈ, ਤੂੰ ਆਹ ਚੀਜ਼ ਦੇ ਲਈ?
ਹਾਂਜੀ, ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਮੇਰੇ ਪੇਰੈਂਟਸ ਨੇ, ਜਿਨ੍ਹਾਂ ਨੇ ਮੈਨੂੰ ਇੰਨਾ ਸਾਥ ਦਿੱਤਾ, ਜਿਹੜੇ ਹੁਣ ਤੱਕ ਦਿੰਦੇ ਆ ਰਹੇ ਨੇ, ਅਤੇ ਜਿਹੜੇ ਮੇਰੇ ਨਾਲ ਵੀ ਜਾਣਗੇ, ਅਤੇ ਕੁਛ ਕੁ ਮੇਰੇ ਯਾਰ ਦੋਸਤ ਨੇ, ਜਿਵੇਂ ਹਰਮਨ ਬੈਨੀਪਾਲ ਫਿਟਨੈਸ ਵਾਲੇ ਨੇ, ਉਹ ਕੈਨੇਡਾ ਨੇ ਹੁਣ ਤਾਂ, ਮੈਨੂੰ ਉਹਨਾਂ ਨੇ ਬਹੁਤ ਸਮਰਥਨ ਦਿੱਤਾ, ਉਹਨਾਂ ਦਾ ਬਹੁਤ ਸਾਥ ਆ ਮੇਰੇ ਨਾਲ।
ਹੂੰ। ਹੂੰ। ਅੱਛਾ। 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 ਅੱਛਾ।
ਅਤੇ ਕੁਛ ਮੇਰੇ ਯਾਰ ਦੋਸਤ ਨੇ ਦੋ ਤਿੰਨ ਜਿਹੜੇ ਮੇਰੇ ਨਾਲ ਰਹਿੰਦੇ ਨੇ।
ਅੱਛਾ, ਨਾਲ ਕੋਈ ਹੋਰ ਨਹੀਂ ਚੱਲਿਆ ਹੈਗਾ ਵੀ ਕਿਸੇ ਹੋਰ ਨੇ ਰਨਿੰਗ ਦੇ ਲਈ ਜਾਣਾ ਹੋਵੇ?
ਨਹੀਂ, ਰਨਿੰਗ ਲਈ ਮੈਨੂੰ ਪ ਕਹਿੰਦੇ ਤਾਂ ਬਥੇਰੇ ਸੀਗੇ ਕਿ ਵੀ ਅਸੀਂ ਵੀ ਤੁਹਾਡੇ ਨਾਲ ਚੱਲਾਂਗੇ, ਅਤੇ ਮੈਨੂੰ ਆਪ ਨੂੰ ਲੱਗਾ ਵੀ ਜੇ ਮੈਂ ਕਿਸੇ ਨੂੰ ਲੈ ਕੇ ਜਾਊਂਗਾ ਕਿਤੇ ਵੀ ਕੱਲ੍ਹ ਨੂੰ ਉਹਦੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਕੋਈ ਮੇਰੇ ਜ਼ਿੰਮੇ ਨਾ ਪੈ ਜਾਵੇ, ਕਿਉਂਕਿ ਮੈਂ ਆਪਣੀ ਸਿਰਦਰਦੀ 'ਤੇ ਜਾ ਰਿਹਾ ਨਾ।
ਹੂੰ। ਅੱਛਾ, ਇੰਨੀ ਅੱਛਾ।
ਹਾਂਜੀ।
ਅੱਛਾ, ਇੰਨੀ ਲੰਬੀ ਦੌੜ ਕਰਨ ਜਾ ਰਹੇ ਹੋ, ਇਹਦੇ ਕੋਈ ਸਾਈਡ ਇਫੈਕਟਸ ਜਾਂ ਕੁਝ ਡਾਕਟਰ ਦੇ ਨਾਲ ਤੁਸੀਂ ਕੰਸਲਟ ਕੀਤਾ ਵੀ ਕੀ ਚੀਜ਼ਾਂ ਤੁਹਾਨੂੰ ਅੱਗੇ ਜਾ ਕੇ ਸਫਰ ਕਰਨੀਆਂ ਪੈਣਗੀਆਂ, ਉਸ ਚੀਜ਼ ਦਾ ਕੁਝ ਤੁਸੀਂ ਰੱਖਿਆ ਹੋਵੇ ਵੀ ਆਹ ਚੀਜ਼ ਉਹਦੇ ਲਈ ਆਹ ਕਰਨੀ ਹੈ?
ਇਹਦੇ ਵਿੱਚ ਜ਼ਿਆਦਾ ਤਾਂ ਕੁਛ ਨਹੀਂ ਹੁੰਦਾ ਹੈਗਾ, ਇੱਕ ਪਾਣੀ ਦੀ ਕਮੀ ਆ ਜਾਂਦੀ ਹੁੰਦੀ ਹੈ ਜਦੋਂ ਆਪਾਂ ਕੰਟੀਨਿਊ ਵਰਕਆਊਟ ਕਰਦੇ ਹਾਂ ਤਾਂ ਪਾਣੀ ਦੀ ਕਮੀ ਆ ਜਾਂਦੀ ਆ।
ਹੂੰ।
ਉਹਦੇ ਵਾਸਤੇ ਮਤਲਬ ਕਿ ਕਿਡਨੀਆਂ ਸੁੱਕਣ ਲੱਗ ਜਾਂਦੀਆਂ ਨੇ।
ਹੂੰ।
ਅਤੇ ਡਾਕਟਰ ਦੀ ਸਲਾਹ ਵੀ ਲਿੱਤੀ ਸੀਗੀ, ਬਕਾਇਦਾ ਮੈਡੀਕਲ ਟੀਮ ਵੀ ਜਾਊਗੀ ਸਾਡੇ ਨਾਲ ਜਦੋਂ ਉੱਥੇ ਜਾਵਾਂਗੇ ਅਸੀਂ, ਐਂਬੂਲੈਂਸ ਜਾਊਗੀ।
ਅੱਛਾ।
ਜਿੱਥੇ ਤੱਕ ਹੋ ਸਕਿਆ ਆਪਾਂ ਕੋਸ਼ਿਸ਼ ਤਾਂ ਇਹੀ ਆ ਕਿ ਅਸੀਂ ਪੂਰੀ ਕਰੀਏ।
ਹੂੰ। ਚਲੋ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ ਵੀ ਤੁਸੀਂ ਜਿਹੜਾ ਇਹ ਸੋਚ ਰਹੇ ਹੋ ਵੀ ਤਿੰਨ ਸੌ ਦੋ ਕਿਲੋਮੀਟਰ ਦੌੜਨਾ ਆ, ਤਾਂ ਉਹ ਚੀਜ਼ ਤੁਸੀਂ ਆਪਣੀ ਸਫਲ ਕਰ ਸਕੋ।
ਹਾਂਜੀ।
ਅੱਛਾ, ਅੰਤ ਦੇ ਵਿੱਚ ਕੋਈ ਸੰਦੇਸ਼ ਜੋ ਦੇਖ ਰਹੇ ਦਰਸ਼ਕਾਂ ਨੂੰ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਕਿ ਹੁਣ ਬੈਠਣ ਦਾ ਵੇਲਾ ਨਹੀਂ ਹੈਗਾ, ਕਿ ਸਾਰੇ ਬਾਹਰ ਨਿਕਲੋ। ਸਾਡੀ ਇਕੱਲਿਆਂ ਦੀ ਲੜਾਈ ਨਹੀਂ ਹੈਗੀ, ਇਹ ਤੁਹਾਡੀ ਵੀ ਲੜਾਈ ਆ। ਆਪਾਂ ਸਾਰੇ ਇਕਜੁੱਟ ਹੋ ਕੇ, ਆਪਾਂ ਇਕੱਠੇ ਹੋ ਕੇ ਲੜਾਈ ਨੂੰ ਸਿਰੇ ਚਾੜੀਏ।
ਬਹੁਤ ਬਹੁਤ ਧੰਨਵਾਦ ਵੀਰ, ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ ਤੇ ਤੁਸੀਂ ਆਪਣੀ ਜਿਹੜੀ ਇਹ ਦੌੜ ਸੋਚੀ ਹੈ ਤੁਸੀਂ ਇਹਨੂੰ ਕੰਪਲੀਟ ਕਰ ਸਕੋ, ਤੇ ਕਿਸਾਨਾਂ ਦੇ ਹੱਕਾਂ ਦੇ ਲਈ ਜਿਹੜੀ ਤੁਸੀਂ ਇਹ ਦੌੜ ਦੌੜਨ ਜਾ ਰਹੇ ਹੋ ਉਸ ਦੇ ਵਿੱਚ ਤੁਹਾਡਾ ਵਾਧੂ ਲੋਕ ਤੁਹਾਡਾ ਸਾਥ ਦੇਣ ਤੇ ਇੱਕ ਹੌਸਲਾ ਅਫਜ਼ਾਈ ਕਰਨ। ਸੋ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਜਿਹੜੀ ਹੈ ਚੰਗੀ ਜ਼ਰੂਰ ਲੱਗੀ ਹੋਊਗੀ। ਵੀਰ ਨੂੰ ਕਮੈਂਟਸ ਦੇ ਵਿੱਚ ਜਾ ਕੇ ਹੱਲਾਸ਼ੇਰੀ ਜ਼ਰੂਰ ਦਿਓ, ਕਿਉਂਕਿ ਵੀਰ ਅਜਿਹਾ ਹੈ, ਇੱਕ ਹੈ ਜੋ ਕਿ ਪਿੰਡ ਤੋਂ ਲੈ ਕੇ ਇੱਕੋਲਾਹਾ ਖੰਨੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ, ਜੋ ਕਿ ਦਿੱਲੀ ਦੀ ਪਾਰਲੀਮੈਂਟ ਤੱਕ ਤਿੰਨ ਸੌ ਦੋ ਕਿਲੋਮੀਟਰ ਕਹਿਣਾ ਬਹੁਤ ਸੌਖਾ ਹੈ, ਪਰ ਇਹ ਦੌੜਨ ਜਿਹੜਾ ਵੀਰ ਕੱਲਾ ਜਾ ਰਿਹਾ ਹੈ। ਸੋ ਉਮੀਦ ਕਰਦੀ ਹਾਂ ਵੀਰ ਦੀ ਜਿਹੜੀ ਦੌੜ ਹੈ ਪੂਰੀ ਚੰਗੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਹੋਵੇ ਤੇ ਚੰਗੇ ਕਿਸਾਨਾਂ ਦੇ ਜਿਹੜੇ ਹੱਕ ਨੇ ਉਹ ਜਲਦੀ ਪੂਰੇ ਹੋਣ। ਧੰਨਵਾਦ।